ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। बस एक हिंद में तीर्थ है यात्रा के लिए, कटाए बाप ने बच्चे जहां खुदा के लिए। चमक है मेहर की चमकौर तेरे ज़र्रे में, यहीं से बन के सितारे गए शमा के लिए। ਇਹ ਸ਼ਬਦ ਹਨ ਮੁਸਲਮਾਨ ਕਵੀ ਅੱਲਾ ਯਾਰ ਖਾਂ ਜੋਗੀ ਦੇ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਭਾਰਤ ਵਿੱਚ ਜੇ ਕੋਈ ਤੀਰਥ ਹੈ ਤਾਂ ਉਹ chamkaur sahib ਦੀ ਧਰਤੀ ਹੈ। ਅਤੇ ਆਪਣੀ ਲਿਖਤ ਵਿੱਚ ਉਹ ਇਹ ਵੀ ਕਹਿੰਦੇ ਹਨ ਕਿ ਯਕੂਬ ਨੂੰ ਆਪਣੇ ਪੁੱਤਰ ਯੂਸੁਫ ਦੇ ਜਾਣ ਤੇ ਰੋਣਾ ਪਿਆ। ਰਾਮਚੰਦਰ ਜੀ ਦੇ ਪਿਤਾ ਦਸ਼ਰਥ ਨੂੰ ਆਪਣੇ ਪੁੱਤਰ ਦੇ ਵਿਛੋੜੇ ਤੇ ਮੌਤ ਨੇ ਆ ਘੇਰਿਆ, ਕਿਉਂਕਿ ਪੁੱਤਰ ਵਿਛੋੜੇ ਦਾ ਗਮ ਬਹੁਤ ਵੱਡਾ ਹੁੰਦਾ ਹੈ। ਪਰ ਉਹ ਕਹਿੰਦੇ ਹਨ ਕਿ ਜਦ ਮੈਂ ਆਪਣੀ ਸੁਰਤ ਦੇ ਵਿੱਚ ਕਲਗੀਆਂ ਵਾਲੇ ਪ੍ਰੀਤਮ ਨੂੰ ਦੇਖਦਾ ਹਾਂ ਤਾਂ ਵੱਖਰੀ ਹੀ ਖੇਡ ਨਜ਼ਰ ਆਉਂਦੀ ਹੈ। ਅਤੇ ਜੇਕਰ ਗੁਰੂ ਗੋਬਿੰਦ ਸਿੰਘ ਪੰਥ ਦੇ ਉੱਤੋਂ ਪੁੱਤਰ ਨਾ ਵਾਰਦੇ ਤਾਂ ਦੁਨੀਆ ਕੋਲ ਇਹ ਉਦਾਹਰਣ ਹੀ ਨਹੀਂ ਸੀ ਹੋਣੀ ਕਿ ਕਿਸੇ ਰਹਿਬਰ ਨੇ ਆਪਣੇ ਮੁਰੀਦਾਂ ਅਤੇ ਆਪਣੇ ਬੱਚਿਆਂ ਵਿੱਚ ਕਦੇ ਕੋਈ ਅੰਤਰ ਨਹੀਂ ਕੀਤਾ। ਅਤੇ ਇਹ ਖੇਡ ਖਿਡਾ ਕੇ ਗੁਰੂ ਸਾਹਿਬ ਨੇ ਧਾਰਮਿਕ ਰਹਿਬਰਾਂ ਦਾ ਮਾਣ ਵਧਾਇਆ ਹੈ। ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਸਾਹਿਬ, ਸਾਹਿਬਜ਼ਾਦੇ ਅਤੇ ਬਾਕੀ ਸਿੰਘ ਸਾਹਿਬ ਰਾਏ ਚੌਧਰੀ ਦੀ ਹਵੇਲੀ ਵਿੱਚ ਆ ਠਹਿਰੇ ਅਤੇ ਗੁਰੂ ਸਾਹਿਬ ਨੇ ਸਾਹਿਬ ਰਾਏ ਨੂੰ ਨਿਰਦੇਸ਼ ਦਿੱਤਾ ਕਿ ਜੇਕਰ ਮੁਗਲ ਤੁਹਾਨੂੰ ਪੁੱਛਣ ਕਿ ਗੁਰੂ ਸਾਹਿਬ ਨੂੰ ਹਵੇਲੀ ਵਿੱਚ ਆਸਰਾ ਕਿਉਂ ਦਿੱਤਾ ਹੈ, ਤਾਂ ਤੁਸੀਂ ਇਹ ਕਹਿ ਦੇਣਾ ਕਿ ਗੁਰੂ ਸਾਹਿਬ ਧੱਕੇ ਨਾਲ ਅੰਦਰ ਦਾਖਲ ਹੋ ਗਏ, ਤਾਂ ਜੋ ਤੁਹਾਨੂੰ ਮੁਗਲ ਤੰਗ ਨਾ ਕਰਨ। ਇਸ ਗੜ੍ਹੀ ਵਿੱਚ ਗੁਰੂ ਸਾਹਿਬ ਦੂਜੀ ਵਾਰ ਆਏ ਸਨ। ਇਸ ਤੋਂ ਪਹਿਲਾਂ ਆਪ ਜੀ ਨੇ 500 ਸਿੰਘਾਂ ਨਾਲ 1702 ਈਸਵੀ ਵਿੱਚ ਇੱਥੇ ਮੁਗਲਾਂ ਨੂੰ ਹਰਾਇਆ ਸੀ। ਆਓ ਪਹਿਲਾਂ ਇਸ ਗੜ੍ਹੀ ਬਾਰੇ ਕੁਝ ਜਾਣ ਲਈਏ। ਅਸਲ ਵਿੱਚ ਇਹ ਇੱਕ ਹਵੇਲੀ ਸੀ ਜੋ ਕਿ ਜ਼ਮੀਨ ਤੋਂ ਤਕਰੀਬਨ 70 ਤੋਂ 80 ਫੁੱਟ ਉੱਚੀ ਸੀ। ਇਸ ਦੇ ਅੰਦਰ ਪ੍ਰਵੇਸ਼ ਹੋਣ ਦਾ ਸਿਰਫ ਇੱਕ ਦਰਵਾਜ਼ਾ ਸੀ। ਇਸ ਹਵੇਲੀ ਦੀ ਪਹਿਲੀ ਮੰਜ਼ਲ ਉੱਪਰ ਕੁਝ ਕਮਰੇ ਸਨ ਅਤੇ ਪੌੜੀਆਂ ਦੀ ਮਦਦ ਨਾਲ ਛੱਤ ਤੇ ਚੜ੍ਹਿਆ ਜਾ ਸਕਦਾ ਸੀ ਅਤੇ ਇਸ ਦਾ ਰਸਤਾ ਗੜ੍ਹੀ ਦੇ ਵਿੱਚੋਂ ਹੀ ਸੀ। ਇਸ ਗੜ੍ਹੀ ਦੇ ਉੱਪਰ ਕੋਈ ਹੋਰ ਮੰਜ਼ਲ ਨਹੀਂ ਸੀ, ਪਰ ਇਸ ਦੀ ਛੱਤ ਉੱਪਰ ਇੱਕ ਮਮਟੀ ਸੀ। ਜ਼ਮੀਨ ਤੋਂ ਇੰਨੀ ਉੱਚੀ ਹੋਣ ਕਰਕੇ ਇਸ ਗੜ੍ਹੀ ਤੱਕ ਤੀਰਾਂ ਅਤੇ ਬੰਦੂਕਾਂ ਦੀ ਮਾਰ ਘੱਟ ਸੀ, ਪਰ ਗੜ੍ਹੀ ਵਿੱਚੋਂ ਸੁੱਟਿਆ ਗਿਆ ਇੱਕ ਪੱਥਰ ਵੀ ਗੋਲੀ ਜਿੰਨਾ ਨੁਕਸਾਨ ਕਰ ਸਕਦਾ ਸੀ। ਗੁਰੂ ਸਾਹਿਬ ਨੇ ਸਿੰਘਾਂ ਨੂੰ ਬੜੀ ਵਿਉਂਤਬੱਧ ਤਰੀਕੇ ਨਾਲ ਤਾਇਨਾਤ ਕੀਤਾ ਸੀ। ਮਮਟੀ ਉੱਪਰ ਗੁਰੂ ਸਾਹਿਬ, ਸਾਹਿਬਜ਼ਾਦੇ ਅਤੇ ਦੋ ਹੋਰ ਸਿੰਘ ਸਨ। ਭਾਈ ਮਦਨ ਸਿੰਘ ਅਤੇ ਭਾਈ ਕਾਠਾ ਸਿੰਘ ਨੂੰ ਗੜ੍ਹੀ ਦੇ ਮੁੱਖ ਦੁਆਰ ਤੇ ਤੀਰਾਂ ਅਤੇ ਬੰਦੂਕਾਂ ਨਾਲ ਤਾਇਨਾਤ ਕੀਤਾ ਸੀ। ਗੜ੍ਹੀ ਦੀਆਂ ਚਾਰੋਂ ਬਾਹੀਆਂ ਉੱਪਰ ਅੱਠ-ਅੱਠ ਸਿੰਘ ਕਮਾਨ ਸੰਭਾਲ ਰਹੇ ਸਨ ਅਤੇ ਭਾਈ ਦਇਆ ਸਿੰਘ ਪੰਜ ਸਿੰਘਾਂ ਸਮੇਤ ਬਾਕੀ ਸਿੰਘਾਂ ਨੂੰ ਤੀਰ ਅਤੇ ਹੋਰ ਜ਼ਰੂਰੀ ਵਸਤਾਂ ਮੁਹੱਈਆ ਕਰਵਾ ਰਹੇ ਸਨ। ਮੁਗਲਾਂ ਕੋਲ ਸਿਰਫ ਇੱਕੋ ਰਸਤਾ ਸੀ ਜਿੱਤ ਲਈ ਅਤੇ ਉਹ ਸੀ ਗੜ੍ਹੀ ਦੇ ਦਰਵਾਜ਼ੇ ਨੂੰ ਤੋੜਨਾ ਅਤੇ ਤੋੜ ਕੇ ਅੰਦਰ ਧਾਵਾ ਬੋਲਣਾ। ਵਜ਼ੀਰ ਖਾਨ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਭਰਾ ਨਾਹਰ ਖਾਨ ਨੂੰ ਇੱਕ ਤਕੜਾ ਹੱਲਾ ਬੋਲਣ ਦੀ ਜ਼ਿੰਮੇਵਾਰੀ ਦਿੱਤੀ। ਉਸਨੇ ਆਪਣੀ ਫੌਜ ਨਾਲ ਠੀਕ ਉਸੇ ਤਰ੍ਹਾਂ ਗੜ੍ਹੀ ਤੇ ਤਕੜਾ ਹਮਲਾ ਕੀਤਾ। ਕਾਫੀ ਮੁਗਲ ਸਿਪਾਹੀ ਰਾਹ ਵਿੱਚ ਹੀ ਸਿੰਘਾਂ ਦੇ ਤੀਰਾਂ ਅਤੇ ਗੋਲੀਆਂ ਦੇ ਸ਼ਿਕਾਰ ਹੋ ਗਏ ਅਤੇ ਕਾਫੀ ਸਿਪਾਹੀ ਗੜ੍ਹੀ ਦੇ ਦਰਵਾਜ਼ਿਆਂ ਤੱਕ ਆਉਣ ਵਿੱਚ ਸਫਲ ਹੋ ਗਏ। ਇੰਨੇ ਵਿੱਚ ਜ਼ਾਫਰ ਬੇਗ ਵੱਲੋਂ ਕੀਤੇ ਹਮਲੇ ਕਾਰਨ ਦਰਵਾਜ਼ੇ ਦੀ ਰੱਖਿਆ ਕਰ ਰਹੇ ਭਾਈ ਮਦਨ ਸਿੰਘ ਅਤੇ ਭਾਈ ਕਾਠਾ ਸਿੰਘ ਸ਼ਹੀਦ ਹੋ ਜਾਂਦੇ ਹਨ।
ਨਾਹਰ ਖਾਨ ਗੜ੍ਹੀ ਦੀ ਦੀਵਾਰ ਪਿੱਛੇ ਲੁਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਗੁਰੂ ਸਾਹਿਬ ਉਸ ਨੂੰ ਇੱਕੋ ਤੀਰ ਨਾਲ ਮੌਤ ਦੇ ਘਾਟ ਉਤਾਰ ਦਿੰਦੇ ਹਨ। ਵਜ਼ੀਰ ਖਾਨ ਦੇ ਇੱਕ ਹੋਰ ਜਰਨੈਲ ਵੱਲੋਂ ਗੜ੍ਹੀ ਦੀ ਦੀਵਾਰ ਵਿੱਚ ਬਰੂਦ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਗੁਰੂ ਸਾਹਿਬ ਆਪਣਾ ਗੁਰਜ ਸਿੱਟ ਕੇ ਉਸ ਦਾ ਸਿਰ ਖਰਬੂਜੇ ਵਾਂਗ ਫੇਹ ਦਿੰਦੇ ਹਨ ਅਤੇ ਇਹਨਾਂ ਘਟਨਾਵਾਂ ਦਾ ਜ਼ਿਕਰ ਜ਼ਫਰਨਾਮੇ ਵਿੱਚ ਵੀ ਗੁਰੂ ਸਾਹਿਬ ਨੇ ਕੀਤਾ ਹੈ। ਅਤੇ ਇਹੀ ਉਹ ਸਮਾਂ ਸੀ ਜਦ ਸਿੰਘਾਂ ਨੂੰ ਪੰਜਾਂ-ਪੰਜਾਂ ਦੇ ਜੱਥਿਆਂ ਵਿੱਚ ਦੁਸ਼ਮਣਾਂ ਉੱਪਰ ਹਮਲਾ ਕਰਨਾ ਪਿਆ। ਕੁਝ ਜੱਥਿਆਂ ਦੇ ਸ਼ਹੀਦ ਹੋਣ ਤੇ ਬਾਅਦ ਬਾਬਾ ਅਜੀਤ ਸਿੰਘ ਗੁਰੂ ਸਾਹਿਬ ਤੋਂ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਮੰਗਦੇ ਹਨ। ਗੁਰੂ ਸਾਹਿਬ ਨੇ ਆਪਣੇ ਹੱਥੀਂ ਸਾਹਿਬ ਅਜੀਤ ਸਿੰਘ ਨੂੰ ਤੇਗ ਪਕੜਾਈ ਅਤੇ ਜੰਗ ਲਈ ਰਵਾਨਾ ਕੀਤਾ। ਕਵੀ ਲਿਖਦੇ ਹਨ ਕਿ ਉਸ ਦਿਨ ਬਾਬਾ ਅਜੀਤ ਸਿੰਘ ਦੇ ਘੋੜੇ ਨੂੰ ਦੇਖ ਕੇ ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਉਸ ਦੀ ਫੁਰਤੀ ਸੱਪ ਵਰਗੀ ਹੋਵੇ, ਉਸ ਦੀ ਗਰਜ ਸ਼ੇਰ ਵਰਗੀ, ਉਸ ਦੀ ਪੂਛ ਮੋਰ ਵਰਗੀ ਅਤੇ ਉਹ ਬਾਬਾ ਅਜੀਤ ਸਿੰਘ ਦੇ ਇਸ਼ਾਰਿਆਂ ਤੇ ਇੰਜ ਘੁੰਮ ਰਿਹਾ ਸੀ ਜਿਵੇਂ ਹੱਥਾਂ ਵਿੱਚ ਪ੍ਰਕਾਰ ਘੁੰਮਦੀ ਹੈ। ਭਾਵੇਂ ਉਸ ਦੇ ਖੰਭ ਨਹੀਂ ਸਨ ਲੱਗੇ, ਪਰ ਉਹ ਉਸ ਦਿਨ ਪੰਛੀ ਦੇ ਵਾਂਗ ਉੱਡਦਾ ਪ੍ਰਤੀਤ ਹੋ ਰਿਹਾ ਸੀ। ਉਹਨਾਂ ਦੇ ਗੜ੍ਹੀ ਚੋਂ ਨਿਕਲਦੇ ਹੀ ਗੁਰੂ ਸਾਹਿਬ ਅਤੇ ਸਿੰਘਾਂ ਨੇ ਗੜ੍ਹੀ ਵਿੱਚੋਂ ਤੀਰਾਂ ਦੀ ਵਰਖਾ ਸ਼ੁਰੂ ਕਰ ਦਿੱਤੀ। ਸਾਹਿਬਜ਼ਾਦਾ ਅਜੀਤ ਸਿੰਘ ਵੀ ਆਪਣੀ ਕਮਾਨ ਵਿੱਚੋਂ ਤੀਰ ਵਰ੍ਹਾ ਰਹੇ ਸਨ। ਉਹਨਾਂ ਦੇ ਤੀਰਾਂ ਨੇ ਅਨੇਕਾਂ ਹੀ ਮੁਗਲਾਂ ਦੇ ਸੀਨਿਆਂ ਨੂੰ ਵਿੰਨ੍ਹ ਦਿੱਤਾ। ਤੀਰ ਮੁੱਕਣ ਤੇ ਬਾਬਾ ਜੀ ਨੇ ਨੇਜੇ ਦੇ ਜੌਹਰ ਵਿਖਾਉਣੇ ਸ਼ੁਰੂ ਕਰ ਦਿੱਤੇ। ਇੱਕ ਮੁਗਲ ਤੇ ਹਮਲਾ ਕੀਤਾ, ਪਰ ਨੇਜੇ ਦਾ ਫਲ ਉਸ ਦੇ ਸਰੀਰ ਵਿੱਚ ਹੀ ਧਸ ਗਿਆ ਅਤੇ ਵਿੱਚੇ ਟੁੱਟ ਗਿਆ। ਅਜੀਤ ਸਿੰਘ ਜੀ ਦੇ ਹੱਥ ਵਿੱਚ ਡਾਂਗ ਹੀ ਰਹਿ ਗਈ। ਉਹਨਾਂ ਨੇ ਤੁਰੰਤ ਮਿਆਨ ਵਿੱਚੋਂ ਸ਼ਮਸ਼ੀਰ ਕੱਢ ਲਈ ਅਤੇ ਫਿਰ ਤੋਂ ਮੁਗਲਾਂ ਦੇ ਧੜ ਜ਼ਮੀਨ ਤੇ ਸੁੱਟਣੇ ਸ਼ੁਰੂ ਕਰ ਦਿੱਤੇ। ਕਾਫੀ ਸਮਾਂ ਲੜਦਿਆਂ ਆਪ ਜੀ ਦੇ ਸਰੀਰ ਉੱਪਰ ਬਹੁਤ ਹੀ ਜ਼ਖਮ ਹੋ ਗਏ ਸਨ ਅਤੇ ਉਹਨਾਂ ਨੇ ਅਖੀਰਲੀ ਵਾਰ ਗੜ੍ਹੀ ਦੀ ਮਮਟੀ ਤੇ ਖੜ੍ਹੇ ਗੁਰੂ ਸਾਹਿਬ ਨੂੰ ਸਜਦਾ ਕੀਤਾ ਅਤੇ ਇੰਨੇ ਵਿੱਚ ਕਿਸੇ ਅਕਿਰਤ ਘਨ ਨੇ ਬਾਬਾ ਜੀ ਦੀ ਪਿੱਠ ਵਿੱਚ ਤੀਰ ਮਾਰਿਆ। ਇਹ ਤੀਰ ਮਾਰਨ ਵਾਲਾ ਹੋਰ ਕੋਈ ਨਹੀਂ ਸੀ, ਸਗੋਂ ਸੈਯਦ ਜਲਾਲੁਦੀਨ ਦਾ ਪੋਤਰਾ ਸੀ, ਜਿਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਸੀ। ਆਪਣੇ ਵੱਡੇ ਵੀਰ ਦੀ ਸ਼ਹਾਦਤ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਗੁਰੂ ਜੀ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗੀ। ਇਹ ਸੁਣਦੇ ਹੀ ਸਭ ਸਿੰਘ ਗੁਰੂ ਸਾਹਿਬ ਨੂੰ ਕਹਿਣ ਲੱਗਦੇ ਹਨ ਕਿ ਤੁਸੀਂ ਸਾਨੂੰ ਇਤਿਹਾਸ ਵਿੱਚ ਗੱਦਾਰ ਅਖਵਾਉਣਾ ਚਾਹੁੰਦੇ ਹੋ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਇਹ ਸਵਾਲ ਕਰਨਗੀਆਂ ਕਿ ਐਡੇ ਐਡੇ ਤਾਕਤਵਰ ਸਿੰਘਾਂ ਦੇ ਹੋਣ ਦੇ ਬਾਵਜੂਦ ਗੁਰੂ ਸਾਹਿਬ ਨੂੰ ਆਪਣੇ ਪੁੱਤਰ ਸ਼ਹੀਦ ਹੋਣ ਲਈ ਭੇਜਣੇ ਪਏ, ਕੀ ਲੋਕ ਸਾਨੂੰ ਲਾਹਨਤਾਂ ਨਾ ਪਾਉਣਗੇ? ਗੁਰੂ ਸਾਹਿਬ ਸਿੰਘ ਦੀ ਗੱਲ ਸੁਣ ਕੇ ਕਹਿਣ ਲੱਗਦੇ ਹਨ ਕਿ ਜੇਕਰ ਮੈਂ ਜੁਝਾਰ ਸਿੰਘ ਨੂੰ ਆਪਣਾ ਖੂਨ ਹੋਣ ਕਰਕੇ ਮੈਦਾਨੇ ਜੰਗ ਵਿੱਚ ਰਵਾਨਾ ਨਾ ਕੀਤਾ ਤਾਂ ਲੋਕ ਇਹ ਨਾ ਕਹਿਣ ਕਿ ਗੁਰੂ ਗੋਬਿੰਦ ਸਿੰਘ ਨੇ ਪੁੱਤਰ ਹੋਰ ਸਮਝੇ ਅਤੇ ਸਿੰਘ ਹੋਰ ਸਮਝੇ। ਬਾਬਾ ਜੁਝਾਰ ਸਿੰਘ ਨੂੰ ਇੱਕ ਛੋਟੀ ਕਿਰਪਾਨ ਸਜਾ ਕੇ ਆਪ ਜੀ ਨੇ ਰਣ ਮੈਦਾਨ ਵਿੱਚ ਜੁਝਾਰ ਸਿੰਘ ਨੂੰ ਜੂਝਣ ਲਈ ਭੇਜ ਦਿੱਤਾ। ਜਦੋਂ ਬਾਬਾ ਜੁਝਾਰ ਸਿੰਘ ਨੇ ਮੁਗਲਾਂ ਦੇ ਆਹੂ ਲਾਹੇ ਤਾਂ ਮੁਗਲ ਖੇਮੇ ਵਿੱਚ ਇਹ ਗੱਲ ਹੋਣ ਲੱਗੀ ਕਿ ਜਿਸ ਨੂੰ ਅਸੀਂ ਦੁੱਧ ਪੀਂਦਾ ਬਾਲਕ ਸਮਝ ਰਹੇ ਸਾਂ, ਉਹ ਤਾਂ ਬਿਜਲੀ ਵਾਂਗ ਸਾਡੇ ਸਿਪਾਹੀਆਂ ਤੇ ਵਰ੍ਹ ਰਿਹਾ ਹੈ। ਇਤਿਹਾਸਕਾਰਾਂ ਮੁਤਾਬਕ ਬਾਬਾ ਜੁਝਾਰ ਸਿੰਘ ਨੇ 40 ਦੇ ਕਰੀਬ ਮੁਗਲ ਖਤਮ ਕਰ ਦਿੱਤੇ ਅਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ। ਇੰਨਾ ਸਮਾਂ ਲੜ ਰਹੇ ਬਾਬਾ ਜੁਝਾਰ ਸਿੰਘ ਨੂੰ ਪਿਆਸ ਵੀ ਲੱਗੀ ਹੋਵੇਗੀ, ਪਰ ਉਹਨਾਂ ਨੇ ਲੜਨਾ ਜਾਰੀ ਰੱਖਿਆ। ਇੱਕ ਤੇਗ ਨੇ ਉਹਨਾਂ ਦੀ ਗਰਦਨ ਉੱਪਰ ਵਾਰ ਕੀਤਾ ਅਤੇ ਉਹਨਾਂ ਦੀ ਗਰਦਨ ਵਿੱਚੋਂ ਖੂਨ ਰਿਸਣ ਲੱਗਾ।
ਅਤੇ ਉਸ ਸੂਰਮੇ ਨੇ ਆਪਣੀ ਪਿਆਸ ਆਪਣੇ ਲਹੂ ਨਾਲ ਹੀ ਬੁਝਾ ਲਈ ਹੋਵੇਗੀ। ਉਸ ਦਿਨ ਬਾਬਾ ਜ਼ੋਰਾਵਰ ਵਿੱਚੋਂ ਦਾਦਾ ਗੁਰੂ ਤੇਗ ਬਹਾਦਰ ਜੀ ਦੀ ਝਲਕ ਦਿਸ ਰਹੀ ਸੀ, ਕਿਉਂਕਿ ਉਹ ਵੀ ਇੰਨੀ ਕੁ ਹੀ ਉਮਰ ਵਿੱਚ ਜੰਗ ਲੜੇ ਸਨ। ਇੰਨੇ ਵਿੱਚ ਹੀ ਬਾਬਾ ਜੁਝਾਰ ਸਿੰਘ ਦੇ ਬਰਛੀ ਵੱਜਦੀ ਹੈ ਅਤੇ ਉਹਨਾਂ ਦੀ ਦੇਹ ਦੇ ਆਰ-ਪਾਰ ਹੋ ਜਾਂਦੀ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਗੁਲਾਬ ਦੀ ਪੱਤੀ ਵਿੱਚੋਂ ਸੂਈ। ਆਪਣੇ ਪੁੱਤਰਾਂ ਦੀ ਸ਼ਹਾਦਤ ਤੇ ਗੁਰੂ ਸਾਹਿਬ ਫਰਮਾਉਂਦੇ ਹਨ, ਪੀਓ ਪਿਆਲਾ ਸੁਮਨ ਕਾ, ਆਜ ਭਏ ਅਸਵਾਰ, ਆਜ khalsa ਖਾਸ ਭਇਓ, ਸਤਿਗੁਰ ਕੇ ਦਰਬਾਰ। ਇੰਨੀਆਂ ਸ਼ਹਾਦਤਾਂ ਦੇ ਬਾਅਦ ਹੁਣ ਵਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਰਣ ਵਿੱਚ ਨਿੱਤਰਨ ਦੀ। ਪਰ ਭਾਈ ਦਇਆ ਸਿੰਘ ਆਪਣੇ ਨਾਲ ਪੰਜਾਂ ਸਿੰਘਾਂ ਨੂੰ ਲੈ ਕੇ ਗੁਰੂ ਸਾਹਿਬ ਨੂੰ ਹੁਕਮ ਕਰਦੇ ਹਨ ਕਿ ਤੁਹਾਨੂੰ ਇਹ ਕਿਲ੍ਹਾ ਛੱਡਣਾ ਪਵੇਗਾ। ਜੇਕਰ ਤੁਸੀਂ ਲੜਦੇ ਲੜਦੇ ਸ਼ਹੀਦ ਹੋ ਗਏ ਤਾਂ ਪੰਥ ਨੂੰ ਕੌਣ ਸੰਭਾਲੇਗਾ, ਪਰ ਜੇਕਰ ਤੁਸੀਂ ਗੜ੍ਹੀ ਛੱਡ ਦਿੱਤੀ ਤਾਂ ਅਨੇਕਾਂ ਹੀ ਹੋਰ ਮਰਜੀਵੜੇ ਸਿੱਖ ਪੈਦਾ ਹੋ ਜਾਣਗੇ। ਅਤੇ ਅਸੀਂ ਅੱਗੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਜੀ ਨੂੰ ਥਾਪੜਾ ਦੇ ਕੇ ਪੰਜਾਬ ਵੱਲ ਦੁਸ਼ਟਾਂ ਨੂੰ ਸੋਧਣ ਲਈ ਭੇਜਿਆ ਸੀ। ਗੁਰੂ ਸਾਹਿਬ ਨੇ ਪੰਜਾਂ ਸਿੰਘਾਂ ਦੀ ਆਗਿਆ ਮੰਨ ਕੇ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ। ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਪੁਸ਼ਾਕ ਅਤੇ ਕਲਗੀ ਭਾਈ ਸੰਗਤ ਸਿੰਘ ਨੂੰ ਪਹਿਨਾ ਦਿੱਤੀ ਅਤੇ ਤਾੜੀ ਮਾਰ ਕੇ ਮੁਗਲਾਂ ਨੂੰ ਉੱਚੀ ਆਵਾਜ਼ ਵਿੱਚ ਕਿਹਾ ਕਿ ਸਿੱਖਾਂ ਦਾ ਗੁਰੂ ਗੋਬਿੰਦ ਸਿੰਘ ਕਿਲ੍ਹਾ ਛੱਡ ਕੇ ਜਾ ਰਿਹਾ ਹੈ, ਕੋਈ ਰੋਕ ਸਕਦਾ ਹੈ ਤਾਂ ਰੋਕ ਲਵੇ। ਅਤੇ ਹੋਰਾਂ ਤਿੰਨਾਂ ਸਿੰਘਾਂ ਨੇ ਵੀ ਗੁਰੂ ਜੀ ਦੇ ਹੁਕਮ ਅਨੁਸਾਰ ਕਿਲ੍ਹਾ ਛੱਡ ਦਿੱਤਾ। ਅਗਲੇ ਦਿਨ ਮੁਗਲਾਂ ਨੇ ਗੜ੍ਹੀ ਤੇ ਹਮਲਾ ਕਰਕੇ ਬਾਕੀ ਬਚੇ ਸਿੰਘਾਂ ਨੂੰ ਵੀ ਸ਼ਹੀਦ ਕਰ ਦਿੱਤਾ। ਆਮ ਤੌਰ ਤੇ ਅਸੀਂ ਇੱਥੋਂ ਤੱਕ ਇਤਿਹਾਸ ਨੂੰ ਜਾਣਦੇ ਹਾਂ, ਪਰ ਇਹ ਗੱਲ ਸਾਡੇ ਚਿੱਤ ਚੇਤੇ ਵਿੱਚ ਵੀ ਨਹੀਂ ਆਉਂਦੀ ਕਿ ਇਹਨਾਂ ਸੂਰਬੀਰਾਂ ਦਾ ਅੰਤਿਮ ਸੰਸਕਾਰ ਕਿਵੇਂ ਹੋਇਆ ਹੋਵੇਗਾ। ਇਸ ਮਹਾਨ ਕਾਰਜ ਦੀ ਜ਼ਿੰਮੇਵਾਰੀ ਚੁੱਕੀ ਸੀ ਬੀਬੀ ਹਰਸ਼ਰਨ ਕੌਰ ਨੇ, ਜਿਨ੍ਹਾਂ ਨੂੰ ਕੁਝ ਇਤਿਹਾਸਕ ਸਰੋਤਾਂ ਵਿੱਚ ਸ਼ਰਨ ਕੌਰ ਵੀ ਲਿਖਿਆ ਹੈ। ਭਾਈ ਪ੍ਰੀਤਮ ਸਿੰਘ ਦੀ ਪਤਨੀ ਅਤੇ ਪਿੰਡ ਰਾਏਪੁਰ ਦੀ ਵਸਨੀਕ ਬੀਬੀ ਸ਼ਰਨ ਕੌਰ ਦੇ ਕੰਨੀਂ ਵੀ ਹਕੂਮਤ ਵੱਲੋਂ ਕੀਤੀ ਹੋਈ ਮਿਆਦੀ ਪਈ ਸੀ ਕਿ ਹਕੂਮਤ ਦੇ ਬਾਗੀ ਗੋਬਿੰਦ ਸਿੰਘ ਦੇ ਸਿੱਖਾਂ ਅਤੇ ਪੁੱਤਰਾਂ ਨੂੰ ਖਤਮ ਕਰ ਦਿੱਤਾ ਗਿਆ ਹੈ ਅਤੇ ਜੇ ਕਿਸੇ ਨੇ ਵੀ ਉਹਨਾਂ ਦੇ ਮ੍ਰਿਤਕ ਸਰੀਰਾਂ ਕੋਲ ਜਾਣ ਦੀ ਵੀ ਜੁਰਅਤ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਮਿਆਦੀ ਆਸੇ-ਪਾਸੇ ਦੇ ਸਾਰੇ ਪਿੰਡਾਂ ਵਿੱਚ ਕੀਤੀ ਗਈ ਸੀ ਤਾਂ ਕਿ ਸਿੰਘਾਂ ਦੀਆਂ ਦੇਹਾਂ ਨੂੰ ਕਾਂ ਕੁੱਤੇ ਨੋਚ ਖਾਣ। ਬੀਬੀ ਸ਼ਰਨ ਕੌਰ ਦੇ ਪਤੀ ਵੀ ਇਸ ਜੰਗ ਵਿੱਚ ਸ਼ਹੀਦ ਹੋ ਗਏ ਸਨ। ਆਪਣੀ ਸੱਸ ਤੋਂ ਆਗਿਆ ਲੈ ਕੇ ਬੀਬੀ ਜੀ ਰਾਤ ਦੇ ਹਨੇਰੇ ਉਸ ਪਵਿੱਤਰ ਧਰਤੀ ਤੇ ਪਹੁੰਚ ਗਏ। ਸਿੰਘਾਂ ਦੇ ਕੜਿਆਂ ਅਤੇ ਦਸਤਾਰਾਂ ਤੋਂ ਉਹਨਾਂ ਦੀ ਪਛਾਣ ਕੀਤੀ। ਸਾਹਿਬਜ਼ਾਦਿਆਂ ਦੇ ਤੀਰਾਂ ਨਾਲ ਵਿੰਨ੍ਹੇ ਸਰੀਰ ਦੇਖ ਕੇ ਉਹਨਾਂ ਉੱਪਰ ਕੀ ਬੀਤੀ ਹੋਵੇਗੀ, ਇਸ ਦਾ ਅੰਦਾਜ਼ਾ ਵੀ ਨਹੀਂ ਲੱਗ ਸਕਦਾ। ਸਾਰੇ ਸਿੰਘਾਂ ਦੀਆਂ ਦੇਹਾਂ ਨੂੰ ਖੋਜ ਕੇ ਬੀਬੀ ਜੀ ਨੇ ਇੱਕ ਸਾਫ਼ ਜਗ੍ਹਾ ਤੇ ਚਿਣ ਦਿੱਤਾ ਅਤੇ ਇਤਿਹਾਸਕਾਰਾਂ ਮੁਤਾਬਕ ਉਹਨਾਂ ਨੇ ਤੇਲ ਜਾਂ ਘਿਓ ਨਾਲ ਸ਼ਹੀਦਾਂ ਦੇ ਸਰੂਪਾਂ ਦਾ ਸੰਸਕਾਰ ਕੀਤਾ। ਅੱਗ ਦੀਆਂ ਲਾਟਾਂ ਦੇਖ ਕੁਝ ਮੁਗਲਾਂ ਨੇ ਹਮਲਾ ਕਰ ਦਿੱਤਾ। ਬੀਬੀ ਸ਼ਰਨ ਕੌਰ ਨੇ ਤਲਵਾਰ ਨਾਲ ਉਹਨਾਂ ਦਾ ਕੁਝ ਚਿਰ ਮੁਕਾਬਲਾ ਕੀਤਾ, ਪਰ ਇੱਕ ਬਰਛੇ ਨੇ ਉਹਨਾਂ ਨੂੰ ਬੇਹੋਸ਼ ਕਰ ਦਿੱਤਾ। ਜ਼ਾਲਮਾਂ ਨੇ ਉਹਨਾਂ ਨੂੰ ਜਿਉਂਦਿਆਂ ਹੀ ਉਸੇ ਅੱਗ ਵਿੱਚ ਸਿੱਟ ਦਿੱਤਾ ਅਤੇ ਬੀਬੀ ਹਰਸ਼ਰਨ ਕੌਰ ਇਸ ਜੰਗ ਦੇ ਆਖਰੀ ਸ਼ਹੀਦ ਬਣ ਗਏ। ਅੱਜ ਸਾਡੇ ਅੱਗੇ ਬੇਅੰਤ ਸਮੱਸਿਆਵਾਂ ਖੜ੍ਹੀਆਂ ਹਨ। ਸਾਨੂੰ ਲੋੜ ਹੈ ਆਪਣੇ ਇਤਿਹਾਸ ਤੋਂ ਪ੍ਰੇਰਨਾ ਲੈਣ ਦੀ।
ਅਤੇ ਗੁਰੂ ਦੇ ਲੜ ਲੱਗਣ ਦੀ। ਸਾਨੂੰ ਵੀ ਅੱਜ ਉਸੇ ਵਾਂਗ ਜੂਝਣਾ ਪਵੇਗਾ ਜਿਸ ਤਰ੍ਹਾਂ ਜੁਝਾਰ ਸਿੰਘ ਜੂਝੇ ਸਨ, ਅਤੇ ਉਹ ਸਮਾਂ ਫਿਰ ਦੂਰ ਨਹੀਂ ਰਹੇਗਾ ਜਿਸ ਦਿਨ ਅਸੀਂ ਜੁਝਾਰ ਤੋਂ ਅਜੀਤ ਬਣ ਜਾਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।